ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਨੇ ਜੀ ਲਸਣ, ਪਿਆਜ਼, ਅਦਰਕ, ਟਮਾਟਰ ਵਿੱਚ ਪਾ ਕੇ ਗ੍ਰਾਈਂਡ ਕਰਕੇ ਜੀ ਆਪਣੇ ਮਸਾਲਾ ਵਿੱਚ ਨਮਕ, ਮਿਰਚ, ਮਸਾਲੇ ਘੋਲ ਕੇ ਪਾ ਕੇ ਮਸਾਲਾ ਆਪਣਾ ਰੱਖਿਆ ਹੋਇਆ ਜੀ ਬਣਨ ਵਾਸਤੇ ਤਿਆਰ। ਵਿੱਚ ਪਾਤਾ ਸੀਗਾ ਜੀ ਪਾਣੀ। ਇਹਨਾਂ ਜਦੋਂ ਇਹ ਆਪਣਾ ਜੀ ਇੱਕ ਉਬਾਲਾ ਆ ਜਾਊਗਾ, ਫਿਰ ਆਪਾਂ ਨੇ ਜੀ ਕਾਲੇ ਚਣੇ ਭਿਉਂ ਕੇ ਰੱਖਤੇ ਸੀ, ਸਾਰੀ ਰਾਤ ਭਿੱਜੇ ਰਹੇ। ਸਵੇਰ ਨੂੰ ਆਪਾਂ ਉਹਨਾਂ ਦਾ ਪਾਣੀ ਕੱਢ ਕੇ ਜੀ ਉਹਨਾਂ ਨੂੰ ਗ੍ਰਾਈਂਡ ਕਰ ਲਿਆ ਸੀ। ਗ੍ਰਾਈਂਡ ਕਰਕੇ ਫਿਰ ਬਾਅਦ ਦੇ ਵਿੱਚ ਉਹਨਾਂ ਦੇ ਥੋੜ੍ਹਾ ਜਿਹਾ ਬੇਸਣ ਐਡ ਕਰਕੇ, ਨੋਰਮਲ ਨਮਕ, ਮਿਰਚ, ਮਸਾਲੇ ਪਾ ਕੇ ਚੰਗੀ ਤਰ੍ਹਾਂ ਉਹਨੂੰ ਹੱਥ ਨਾਲ ਮੈਸ਼ ਕਰਕੇ ਜੀ ਆਪਾਂ ਨੇ ਇਸ ਤਰ੍ਹਾਂ ਗੋਲ ਗੋਲ ਜਿਹੇ ਜੀ ਬਣਾ ਲਏ ਸੀ ਕੋਫਤੇ। ਬਣਾ ਕੇ ਇਹਨਾਂ ਨੂੰ ਜੀ ਆਪਾਂ ਨੇ ਸਟੀਮ ਕਰ ਲਿਆ। ਉਹ ਜੀ ਆਪਣੇ ਬਹੁਤ ਵਧੀਆ ਹੋ ਗਏ ਨੇ ਬਣ ਕੇ ਤਿਆਰ। ਅਤੇ ਉੱਧਰ ਆਪਣਾ ਮਸਾਲਾ ਵੀ ਨਾਲ ਦੀ ਨਾਲ ਜੀ ਬਣ ਕੇ ਹੋ ਗਿਆ ਤਿਆਰ। ਆਪਾਂ ਵਿੱਚ ਐਡ ਕਰ ਦਾਂਗੇ ਮਸਾਲੇ ਦੇ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵੀਡੀਓ ਨੂੰ ਆਪਣੇ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ, ਇੱਕ ਸੋਹਣਾ ਜਿਹਾ ਕਮੈਂਟ ਵੀ ਕਰਿਆ ਕਰੋ। ਆਪਾਂ ਜਿਹੜੇ ਕੋਫਤੇ ਨੇ ਜੀ ਸਾਰੇ ਸਬਜ਼ੀ ਦੇ ਵਿੱਚ ਐਡ ਕਰ ਦਾਂਗੇ ਜੀ, ਬਹੁਤ ਸੋਹਣੇ ਬਣ ਕੇ ਤਿਆਰ ਹੋਏ ਨੇ। ਆਪਾਂ ਜੀ ਕੜਾਹੀ ਦੇ ਵਿੱਚ ਨੀਚੇ ਆਪਣਾ ਮਸਾਲਾ ਗਰੇਵੀ ਤਿਆਰ ਹੋ ਰਹੀ ਸੀ, ਉੱਪਰ ਛਾਲਣੀ ਦੇ ਵਿੱਚ ਪਾ ਕੇ ਰੱਖ ਕੇ, ਇਹੀ ਜਿਹੜੀ ਛਾਲਣੀ ਦੇ ਵਿੱਚ ਪਏ ਨੇ ਹੀ ਉੱਪਰ ਰੱਖਤੀ ਸੀ। 15 ਕੁ ਮਿੰਟ ਸਟੀਮ ਦੇ ਲਈ ਸੀਗੀ ਜੀ। ਆਪਾਂ ਕੱਲਾ ਕੱਲਾ ਕਰਕੇ ਗਰੇਵੀ ਦੇ ਵਿੱਚ ਐਡ ਕਰ ਦਾਂਗੇ।
ਲੋੜ ਹੀ ਨਹੀਂ ਹੈਗੀ।
ਆਪਾਂ ਜੀ ਕੱਲਾ ਕੱਲਾ ਕਰਕੇ ਗਰੇਵੀ 'ਚ ਐਡ ਕਰ ਦਾਂਗੇ। ਆਪਾਂ ਕੜਛੀ ਬਿਲਕੁਲ ਨਹੀਂ ਜੀ ਕਰਨੀ ਹੈਗੀ, ਵਿੱਚ ਹਿਲਾਉਣਾ ਨਹੀਂ ਹੈਗਾ। ਆਪਾਂ ਕਿਸੇ ਵੀ ਦਾਲ ਦੇ, ਕੋਈ ਵੀ ਦਾਲ ਆਪਾਂ ਉਹਨੂੰ ਭਿਉਂ ਦਿਓ, ਸਾਰੀ ਰਾਤ ਭਿੱਜੀ ਰਹਿਣ ਦਿਓ, ਸਵੇਰ ਨੂੰ ਗ੍ਰਾਈਂਡ ਕਰਕੇ ਵਿੱਚ ਨਮਕ, ਮਿਰਚ, ਮਸਾਲੇ ਪਾ ਲਓ, ਬੇਸਣ ਪਾ ਕੇ ਕਿਸੇ ਵੀ ਦਾਲ ਸਬਜ਼ੀ ਦੇ, ਚਾਹੇ ਕਾਲੇ ਛੋਲੇ ਨੇ, ਚਾਹੇ ਚਿੱਟੇ ਨੇ ਜੀ, ਚਾਹੇ ਮੂੰਗੀ ਦੀ ਦਾਲ ਆ, ਆਪਾਂ ਹਰੇਕ ਦੇ ਇਸ ਤਰ੍ਹਾਂ ਕੋਫਤੇ ਬਣਾ ਸਕਦੇ ਹਾਂ ਸਟੀਮ ਕਰਕੇ। ਇੱਕ ਛਾਲਣੀ ਦੇ ਵਿੱਚ ਨੀਚੇ ਆਪਾਂ ਨੇ ਲਾ ਲਿਆ ਸੀ ਤੇਲ, ਲਾ ਕੇ ਉੱਪਰ ਪਾ ਕੇ ਕੋਫਤੇ, ਜਿਹੜਾ ਆਪਣਾ ਗਰੇਵੀ ਤਿਆਰ ਹੋਈ ਸੀ ਉਹਦੇ ਉੱਪਰ ਹੀ ਜੀ ਆਪਾਂ ਨੇ ਕਰ ਲਏ ਤਿਆਰ। ਆਪਾਂ ਜੀ ਬਿਲਕੁਲ ਵੀ ਇਹਦੇ ਵਿੱਚ ਕੜਛੀ ਨਹੀਂ ਫੇਰਨੀ ਹੈਗੀ ਜੀ। ਬਸ ਜਦੋਂ ਉਬਾਲੀ ਆਊਗੀ ਇਹਨਾਂ ਨੇ ਵਿੱਚੇ ਹੀ ਇਹਨਾਂ ਦੇ ਬਣ ਕੇ ਹੋ ਜਾਣਾ ਤਿਆਰ। ਹਾਂਜੀ, ਸਬਜ਼ੀ ਆਪਣੀ ਬੋਇਲ ਹੋ ਰਹੀ ਹੈ ਜੀ। ਆਪਾਂ ਵਿੱਚ ਵਿੱਚ ਇਹਨੂੰ ਚੈੱਕ ਕਰ ਲਾਂਗੇ, ਪਰ ਆਪਾਂ ਕੜਛੀ ਨਹੀਂ ਫੇਰਨੀ ਹੈਗੀ ਜੀ, ਹਜੇ ਹਿਲਾਉਣੀ ਨਹੀਂ ਹੈਗੀ। ਹਾਂਜੀ, ਆਪਣੇ ਜੀ ਕੋਫਤਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਕੋਫਤੇ ਕਹਿ ਲਓ ਜੀ, ਚਾਹੇ ਬੜੀਆਂ ਕਹਿ ਲਓ ਜੀ, ਇਸ ਤਰ੍ਹਾਂ ਬਣ ਗਏ। ਬਹੁਤ ਸੋਹਣੇ ਲੱਗਦੇ ਨੇ ਜੀ ਬਣੇ ਹੋਏ।
ਹਾਂਜੀ, ਦੇਖੋ ਜੀ, ਬਹੁਤ ਵਧੀਆ ਆਪਣੇ ਬਣ ਕੇ ਤਿਆਰ ਨੇ ਕਾਲੇ ਛੋਲਿਆਂ ਦੇ ਕੋਫਤੇ, ਬਲੈਕ ਚਣੇ ਦੇ। ਆਪਾਂ ਕਿਸੇ ਵੀ ਜੀ ਸਬਜ਼ੀ ਦੇ, ਦਾਲ ਦੇ ਬਣਾ ਸਕਦੇ ਹਾਂ, ਕਾਲੇ ਚਨਿਆਂ ਦੇ, ਵਾਈਟ ਦੇ, ਚਾਹੇ ਮੂੰਗੀ ਦੇ।
ਮਾਹਾਂ ਦੀ ਦਾਲ ਦੇ ਵੀ।
ਹਾਂ, ਮਾਹਾਂ ਦੀ ਦਾਲ ਦੇ ਵੀ ਬਣ ਜਾਣੇ, ਕਿਸੇ ਦੇ ਵੀ ਬਣਾ ਸਕਦੇ ਹਾਂ। ਬਸ ਦਾਲ ਨੂੰ ਰਾਤ ਨੂੰ ਭਿਉਂ ਦਿਓ, ਸਵੇਰ ਨੂੰ ਗ੍ਰਾਈਂਡ ਕਰਕੇ ਉਹਦੇ 'ਚ ਨਮਕ, ਮਿਰਚ, ਮਸਾਲੇ ਪਾ ਲਓ, ਜਿੰਨੇ ਕੁ ਆਪਾਂ ਵੱਧ ਘੱਟ ਖਾਂਦੇ ਹਾਂ, ਉਹ ਪਾ ਕੇ ਕੋਫਤੇ ਬਣਾ ਕੇ ਸਟੀਮ ਕਰ ਲਓ।
ਨੂਣ ਬਾਅਦ ਚ ਪਾਵੇ?
ਹਾਂ, ਨੂਣ ਨਾ ਪਾਵੇ ਵਿੱਚ। ਚਾਹੇ ਕੜਾਹੀ 'ਚ ਪਾਣੀ ਪਾ ਕੇ ਉਹਦੇ ਉੱਪਰ ਉਹ ਗਲੀਆਂ ਵਾਲੀ ਜਾਲੀ ਵਾਲੀ ਪਰਾਤ ਧਰ ਕੇ ਸਟੀਮ ਕਰ ਲਓ। ਆਪਾਂ ਮਸਾਲੇ ਦੇ ਉੱਪਰ ਹੀ ਧਰ ਦਿੰਦੇ ਨੇ, ਨਾਲੇ ਨੀਚੇ ਮਸਾਲਾ ਬਣ ਕੇ ਤਿਆਰ ਹੋ ਜਾਂਦਾ, ਉੱਪਰ ਕੋਫਤੇ ਬਣ ਕੇ ਹੋ ਜਾਂਦੇ ਤਿਆਰ। ਸਬਜ਼ੀ ਵਧੀਆ ਬਣ ਜਾਂਦੀ ਹੈ, ਸਾਰੇ ਖੁਸ਼ ਹੋ ਕੇ ਖਾ ਲੈਂਦੇ ਨੇ। ਬਿਲਕੁਲ ਵੀ ਨਹੀਂ ਘੁਲੇ ਹੈਗੇ ਵਿੱਚ ਭੈਣੇ, ਕੋਈ ਨਹੀਂ ਘੁਲਿਆ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਅਤੇ ਆਪਣੇ ਵਿਊ ਬਹੁਤ ਘੱਟ ਆਉਂਦੇ ਨੇ ਜੀ। ਆਪਣੀ ਵੀਡੀਓ ਨੂੰ ਆਂਢੀਆਂ ਗੁਆਂਢੀਆਂ ਨੂੰ, ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਆ ਕਰੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਆਪਾਂ ਢੱਕ ਦਾਂਗੇ ਜੀ, ਢੱਕ ਕੇ ਗੈਸ ਕਰ ਦਾਂਗੇ ਬੰਦ। ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਐਡ ਕਰ ਦਾਂਗੇ ਜੀ, ਪਹਿਲਾਂ ਪਾਉਣੀ ਭੁੱਲ ਗਏ ਸੀਗੇ। ਪਾ ਕੇ ਹੁਣ 2 ਕੁ ਮਿੰਟ ਇਹਨੂੰ ਹੋਰ ਸੇਕ ਲਵਾ ਲਾਂਗੇ, ਬਸ ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਆਪਾਂ ਜੇ ਨੂਣ ਮਿਰਚ ਪਾਉਣੇ ਹੁੰਦੇ, ਨਾਲੇ ਪਾ ਲਈਦੀ ਆ ਕਸੂਰੀ ਮੇਥੀ।